ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਹੋ? ਅੱਜ ਬਾਈ ਇੱਕ ਨਾ ਪ੍ਰਾਊਡ ਵਾਲੀ ਵੀਡੀਓ ਜਿਹੀ ਬਣਾਉਣੀ ਹੈ ਥੋੜ੍ਹੀ ਜਿਹੀ, ਪ੍ਰਾਊਡ ਆਪ ਨੂੰ ਹੀ ਫੀਲ ਹੁੰਦਾ ਜਿਵੇਂ। ਅੱਜ ਆਪਣੇ ਬਾਪੂ ਜੀ ਵਾਸਤੇ, ਫਾਦਰ ਸਾਹਿਬ ਵਾਸਤੇ ਇੱਕ ਉਹਨੂੰ ਗਿਫਟ ਪੇਸ਼ ਕਰਨਾ, ਗਿਫਟ ਦੇਣਾ। ਹੁਣ ਨੀਰਾ ਨੂਰਾ ਕੁਤਰਿਆ, ਫਾਰਮ 'ਚ ਕੰਮ ਸੰਭਾਲਤਾ ਸਾਰਾ, ਹੁਣ ਚੱਲੇ ਆ ਤੇ ਤੁਹਾਨੂੰ ਅੱਗੇ ਦੱਸਦਾ ਵੀ ਗਿਫਟ ਆਪਾਂ ਕੀ ਦੇਣਾ, ਸਰਪ੍ਰਾਈਜ਼ ਦੇਣਾਗਾ। ਤੇ ਅੱਗੇ ਮਿਲਦੇ ਆ ਬਾਈ। ਲਓ ਜੀ, ਸੱਦ ਲਿਆ ਸਾਥੀ ਚੋਬਰ, ਹੁਣ ਚੱਲੇ ਆ। ਲੈ ਪੁੱਤ, ਚਲਾਨ ਨਾ ਕੱਢ ਦੇਣ, ਪਿੱਛੇ ਹੋ ਜਾ, ਛੱਡ ਇਹਨੂੰ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਹੋਂਡਾ ਵਾਲੀ ਏਜੰਸੀ ਦੇ ਵਿੱਚ। ਤੇ ਹੁਣ ਤੁਸੀਂ ਬੁੱਝ ਗਏ ਹੋਵੋਗੇ ਭਾਈ ਆਪਾਂ ਗਿਫਟ ਆਪਣੇ ਫਾਦਰ ਸਾਹਿਬ ਨੂੰ ਕੀ ਲੈ ਕੇ ਦੇਣਾ। ਤੇ ਆਜੋ ਕਰਦੇ ਆਂ ਗੱਲਾਂ ਬਾਤਾਂ, ਫਿਰ ਦੇਖਦੇ ਆਂ ਕੀ ਬਣਦਾ ਹੈ।
ਲੋ ਜੀ, ਏਜੰਸੀ 'ਚ ਆਪਾਂ ਐਂਟਰ ਹੋ ਗਏ। ਇੱਥੇ ਆਪਾਂ ਸਕੂਟਰੀਆਂ ਦੇਖੀਆਂ ਤੇ ਆਪਾਂ ਨੂੰ ਭਾਈ ਸਾਹਿਬ ਜੀ ਜਿਹੜੀ ਫਿੱਟ ਆਈ, ਆਪਾਂ ਨੂੰ ਆਈ ਹੋਂਡਾ ਐਕਟਿਵਾ ਡੀਲਕਸ ਵਾਈਟ ਰੰਗ ਵਾਲੀ। ਫਿਰ ਚੱਲ ਪਿਆ ਛੇੜਾ।
ਹੁਣ ਲਾ ਕੇ ਦੋ ਹੋਰ ਸਸਤੀ। ਠੀਕ ਹੈ। ਉਹਦੇ ਨਾਲ ਹੈਂਡ ਫ੍ਰੀ ਗੱਲ ਕਰਾ ਕੇ ਬੰਦੇ ਦੀ ਮੈਂ ਫਿਰ ਵੀ 2000 ਰੁਪਏ, ਆਪਾਂ 1300 ਵੱਧ ਦੇ ਰਿਹਾ ਤੁਹਾਨੂੰ ਮੈਂ। ਤੁਹਾਡੀ ਹੈਂਡ ਫ੍ਰੀ ਗੱਲ ਕੌਣ ਕਰਵਾ ਦੂਗਾ ਜੀ? ਜੀ ਹੋਂਡਾ ਏਜੰਸੀ 'ਚ ਖੜ੍ਹੇ ਆ ਤੇ ਆਪਾਂ ਐਕਟਿਵਾ ਪਸੰਦ ਕੀਤੀ ਆ ਤੇ ਆ ਮੇਰਾ ਕਲਾਸ ਫੈਲੋ ਆ। ਤੇ ਰੇਟ ਵਾਲਾ ਥੋੜ੍ਹਾ ਜਿਹਾ ਹੁੰਦਾ ਹੀ ਆ ਮਸਲਾ ਹਨਾ। ਉਧਰ ਭੈਣ ਬੈਠੀ ਆ ਲੋਨ ਕਰਨ ਵਾਲੀ, ਉਹ ਤਾਂ ਗੁੱਸੇ ਹੋ ਕੇ ਪਾਸੇ ਬਹਿ ਗਈ ਵੀ ਆਪਾਂ ਕੈਸ਼ ਲੈਣੀ ਆ। ਤੇ ਇਧਰ ਮੱਥਾ ਵੱਜ ਰਿਹਾ, ਜੇ ਕੋਈ ਆਪਣਾ ਫਾਇਦਾ ਕਰਦਾ ਤਾਂ ਵੀਰ ਕਰੂਗਾ। ਤੇ ਆ ਇਹਨਾਂ ਨੇ ਰੇਟ ਲਿਸਟ ਬਣਾ ਰੱਖੀ ਹੈ, ਜੋ ਵੀ ਇਹਨਾਂ ਦਾ ਏਜੰਸੀ ਦਾ ਆਉਂਦਾ ਨਾ। ਤੇ ਦੇਖਦੇ ਆ ਅੱਗੇ, ਰੱਬ ਸੁੱਖ ਰੱਖੇ। ਬਾਈ ਹੋਂਡਾ ਏਜੰਸੀ ਮੰਡੀ ਡੱਬਵਾਲੀ, ਆਪਾਂ ਅੱਜ ਐਕਟਿਵਾ ਲੈਣ ਆਏ ਸੀ ਬਾਪੂ ਜੀ ਵਾਸਤੇ ਹਨਾ। ਤੇ ਅੱਜ ਵੀਰ ਦਾ ਜਨਮ ਦਿਨ ਸੀ। ਪਹਿਲੀ ਗੱਲ ਤਾਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਬਾਈ ਮੈਂ ਅੱਜ ਕਿਸੇ ਦਾ ਕੇਕ ਕੱਟ ਲਿਆ, ਠੀਕ ਆ। ਤੇ ਬਾਈ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਦੁੱਖ ਨੰਬਰ ਤੇ ਗੱਲ ਇਹ ਆ ਗਈ, ਐਡਾ ਠੰਡਾ ਸਟਾਫ ਤੇ ਮਿਲਣਸਾਰ ਆਪਾਂ ਅੱਜ ਤੱਕ ਨਹੀਂ ਦੇਖਿਆ। ਜਿਵੇਂ ਮੇਰੇ ਰੇਟ ਦੀ ਬਈ ਗੱਲ ਹੋਈ, ਵਿਚਾਰਿਆਂ ਨੇ ਯਾਰ ਸਾਰਿਆਂ ਨੇ ਜ਼ੋਰ ਲਾਇਆ ਵੀ ਬੰਦਾ ਵੀ ਫੱਕਰ ਹੈ। ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਤੇ ਤੁਹਾਨੂੰ ਜੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਜ਼ਿੰਦਗੀ 'ਚ ਪਹਿਲੀ ਵਾਰੀ ਕਿਸੇ ਦੇ ਮੂੰਹ 'ਚ ਆਪਾਂ ਕੇਕ ਪਾਇਆ ਬਈ।
ਵਾਹ ਜੀ ਵਾਹ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਇੱਥੇ ਫੇਰ ਅਸੈਸਰੀ ਵਾਲੀ ਗੱਲ ਜੀ ਆ ਗਈ ਸੀ, ਪਰ ਆਪਾਂ ਤਾਂ ਬਾਈ ਪਾਸੇ ਹੋ ਕੇ ਬਹਿ ਗਏ। ਮੈਂ ਮੇਰੇ ਸਾਢੂ ਨੂੰ ਆਖਿਆ, ਯਾਰ ਕੋਈ ਗੱਲ ਨਹੀਂ। ਇਹ ਕਹਿੰਦਾ ਨਹੀਂ, ਮੈਂ ਗੱਲਬਾਤ ਕਰੂੰਗਾ। ਆਪਾਂ ਬੇਫਿਕਰੇ ਹੋ ਗਏ। ਉਦੋਂ ਬਾਅਦ ਇਹਨੇ ਡਨ ਕਰਕੇ ਸਕੂਟਰੀ ਜੀ ਕਢਾ। ਹੁਣ ਇਹ ਸੈੱਟ ਅਸੈਸਰੀ ਵਗੈਰਾ ਹੁੰਦੀ ਆ, ਉਹ ਲਾ ਕੇ ਦੇਣਗੇ ਆਪਾਂ ਨੂੰ।
ਨਹੀਂ, ਕੋਈ ਗੱਲ ਨਹੀਂ।
ਤੇ ਉਸ ਤੋਂ ਬਾਅਦ ਇਹਨਾਂ ਨੇ ਸਾਰੀ ਸੈੱਟ ਕਰਤੀ। ਫਿਰ ਆਪਾਂ ਜਿਹੜੀ ਇਹਨਾਂ ਨੂੰ ਪੇਮੈਂਟ ਬਣਦੀ ਸੀ, ਆਨਲਾਈਨ ਕੈਸ਼ ਕਰਤਾ ਸੀਗਾ। ਜਿੰਨੇ ਵੀ ਇਹਨਾਂ ਦੀ ਬਣਦੀ ਸੀ, ਗੂਗਲ ਪੇ ਆਪਾਂ ਕਰਤੇ, ਇਹਨਾਂ ਨੂੰ ਪੇਮੈਂਟ ਕਰਤੀ ਸੀਗੀ। ਤੇ ਉਸ ਤੋਂ ਬਾਅਦ ਜਿਹੜਾ ਡਾਕੂਮੈਂਟਸ ਵਗੈਰਾ ਹੁੰਦੇ ਆ, ਉਹ ਆਪਣਾ ਬਲਰਾਮ ਬਾਈ ਬੈਠਾ, ਉਹਨੇ ਸਾਰਾ ਕੁਝ ਪੁੱਛ ਪੱਛ ਕੇ ਵੀ ਆਹ ਕਿਹਦੇ ਨਾਂ ਤੇ ਬਣਾਉਣੀ ਹੈ, ਕਿਹਦੇ ਤੇ ਨਹੀਂ ਬਣਾਉਣੀ, ਉਹਨੇ ਬਾਈ ਨੇ ਸੈੱਟ ਕਰਤਾ ਕੰਮ।
ਮੈਂ ਦਿਖਾ ਦੇ ਕੋਲੇ। ਓਕੇ, ਡਨ।
ਉਦੋਂ ਬਾਅਦ ਕਰਾਈ ਇੱਕ ਫੋਟੋ, ਫੇਰ ਚੱਲੇ ਘਰੇ। ਘਰੇ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਆਪਾਂ ਐਕਟਿਵਾ ਲੈ ਕੇ ਆਏ ਆ। ਫਿਰ ਦੱਸਿਆ, ਫਿਰ ਭੈਣ ਲੈ ਕੇ ਆਈ ਤੇਲ ਚੱਕ ਕੇ।
ਆਜੋ, ਆਜੋ, ਆਜੋ।
ਇੰਨੇ ਆਪਣਾ ਫਤਿਹ ਸਿੰਘ ਆ ਗਿਆ ਥੱਲੇ, ਪੰਮੋ ਵਿਹੜੇ 'ਚ ਖੇਡਦੀ ਫਿਰਦੀ ਸੀ। ਤੇ ਉਦੋਂ ਬਾਅਦ ਬਾਪੂ ਜੀ ਖੇਤ ਜਾ ਵੜੇ ਸੀ, ਰਾਤ ਦਾ ਕਾਫੀ ਟਾਈਮ ਹੋ ਗਿਆ ਸੀਗਾ।
ਮੈਂ ਤੈਨੂੰ ਆਖਿਆ ਸੀ ਰੋਕ ਲੋ, ਰੋਕ ਲੋ।
ਤੇ ਫਿਰ ਭੈਣ ਨੇ ਤੇਲ ਵਾਲਾ ਜੋ ਰਸਮ ਹੁੰਦੀ ਹੈ ਉਹ ਕੀਤੀ ਹਨਾ।
ਕਦੋਂ ਕੁ ਗਿਆ?
ਫਿਰ ਆਪਾਂ ਵਿਹੜੇ 'ਚ ਖੜਾਤੀ। ਇਹਨਾਂ ਨੇ ਲਾਡੀਆਂ ਪਾਡੀਆਂ ਕੀਤੀਆਂ ਭੂਆ ਭਤੀਜੇ ਨੇ। ਫਿਰ ਮਾਂ ਵਾਸਤੇ ਵੀ ਆਪਾਂ ਲੈ ਕੇ ਆਏ ਸੀ ਕੰਨ ਵਿੱਚ ਪਾਉਣ ਵਾਲੇ ਕੋਕੇ, ਉਹ ਬੇਬੇ ਨੂੰ ਫੜਾਤੇ।
ਵੇਖੀ ਕਰੋ। ਚੱਕ।
ਉਦੋਂ ਬਾਅਦ ਦੋਨਾਂ ਨੂੰ ਬੇਬੇ ਬਾਪੂ ਨੂੰ ਖੁਸ਼ ਕਰਤੇ। ਫਿਰ ਚੱਲੇ ਫਾਰਮ 'ਚ। ਉਦੋਂ ਬਾਅਦ ਜਦੋਂ ਪਾਪੇ ਨੂੰ ਮਾਰੀ ਵਾਜ, ਪਾਪਾ ਆਇਆ ਫਾਰਮ 'ਚ ਬਾਹਰ ਲੈ ਕੇ ਬੈਟਰੀਆਂ, ਕਹਿੰਦਾ ਆਹ ਕੀ ਲਾਈਟ ਜਗੀ ਜਾਂਦੀ ਹੈ। ਫਿਰ ਆ ਕੇ ਦੇਖੀ, ਕਿਉਂਕਿ ਬਈ ਫਾਰਮ ਦਾ ਰਾਹ ਬਹੁਤ ਦੂਰ ਸੀਗਾ ਜਿੰਨਾ ਆਖੋਂ। ਤੇ ਫਿਰ ਨਵੀਂ ਤਾਂ ਚੀਜ਼ ਨਵੀਂ ਹੁੰਦੀ ਹੈ ਹਨਾ, ਵੀ ਜੇ ਪਿਓ ਵਾਸਤੇ ਨਾ ਕੁਛ ਕਰਾਂਗੇ ਤਾਂ ਕਰਾਂਗੇ ਕਿਹਦੇ ਵਾਸਤੇ। ਤੇ ਪਾਪਾ ਦੇਖ ਕੇ ਪਹਿਲਾਂ ਤਾਂ ਉਹਨੂੰ ਯਕੀਨ ਹੀ ਨਹੀਂ ਆਇਆ ਵੀ ਆਪਣੀ ਸਕੂਟਰੀ ਹੈ। ਫਿਰ ਮੈਂ ਉਹਨੂੰ ਆਖਿਆ ਵੇਖ ਲੈ ਨੰਬਰ ਪਲੇਟ ਹੈ ਨਹੀਂ, ਸਕੂਟਰੀ ਆਪਣੀ ਹੈ। ਫਿਰ ਉਹਨੂੰ ਪਤਾ ਲੱਗਿਆ ਵੀ ਹਾਂ ਭਾਈ ਇਹ ਤਾਂ ਕਢਾ ਹੀ ਲਿਆਇਆ, ਤਾਂ ਹੀ ਗਿਆ ਸੀਗਾ। ਫਿਰ ਕੱਢੇ ਗੇੜੇ ਉਹਨੇ।
ਬਸ ਐ ਮੋੜਦਾ ਨੂੰ।
ਧੰਨਵਾਦ ਜੀ, ਇੰਨਾ ਕੁ ਬਲੌਗ ਸੀ, ਜਿਉਂਦੇ ਵਸਦੇ ਰਹੋ।